ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਹੀ ਭੈਣ ਭਰਾਵਾਂ ਦਾ welcome. ਬਾਈ ਕੋਲ ਬਹੁਤ ਸੋਹਣੇ ਨਗੀਨੇ, ਇੱਕ ਨੀਲੀ ਦੀ ਝੋਟੀ ਵਧੀਆ ਤੇ ਤਾਜ਼ੀਆਂ ਸੂਈਆਂ ਝੋਟੀਆਂ, ਇੱਕ ਵੱਡੇ ਰਿਕਾਰਡ ਵਾਲੀ ਝੋਟੀ ਵਿਖਾਵਾਂਗੇ। ਤੋਕੜ ਗੱਭਣ ਝੋਟੀ ਆ ਬਹੁਤ ਸੋਹਣੀ, ਇੱਕ ਵੱਡੀ ਮੈਂ ਤੇ ਗਾਵਾਂ ਵਿਖਾਵਾਂ, ਚਾਰ ਪੰਜ ਗਾਵਾਂ ਆ ਤਾਜ਼ੀਆਂ ਸੂਈਆਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੀ?
ਸਾਹ ਵਧੀਆ, ਠੀਕ ਠਾਕ ਵੀਰ ਜੀ।
ਹੋਰ ਠੀਕ ਵੀਰ ਜੀ? ਹੋਰ ਬਾਈ ਜੀ?
ਸਾਹ ਵਧੀਆ, ਠੀਕ ਠਾਕ ਜੀ। ਜਿੰਨੇ ਭੈਣ ਭਰਾ Mana dairy farm ਦੇ ਜੁੜੇ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ। ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਵੀਰ ਜੀ, ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ,
ਤੇ ਜਾਨਵਰ ਵੀਰ ਜੀ ਅੱਜ ਆਪਣੇ ਕੋਲ ਕੋਈ ਤਕਰੀਬਨ ਹੈਗੇ ਜੀ ਬਾਰਾਂ ਤੇਰਾਂ, ਸਾਰੇ ਨਗ ਹੈਗੇ ਵਧੀਆ।
ਠੀਕ ਠੀਕ ਜੀ।
ਤੋਕੜਾਂ ਗੱਭਣਾਂ ਮਈਆਂ ਵੀ ਚੰਗੇ ਟੌਪ ਦੀਆਂ ਤੇ ਸੱਜਣਾ ਝੋਟੀਆਂ ਵੀ।
ਹਾਂਜੀ,
ਆ ਵੀਰ ਹੁਣੇ ਆਪਣੇ ਕੋਲ ਆਏ ਵੀਰ ਜੀ ਮਖੂ ਤੋਂ, ਤੇ ਅੱਗੇ ਮਾਲ ਇਹਨਾਂ ਦੇ ਘਰ ਗਿਆ ਆ, ਹੁਣ ਵੀ ਨਾ ਬੜੇ ਟੌਪ ਦੀ ਝੋਟੀ
ਠੀਕ ਜੀ।
ਪੰਦਰਾਂ ਸਤਾਰਾਂ ਮੱਝਾਂ ਲੈ ਲਈਆਂ ਬਾਈ ਜੀ ਹੁਣ ਤੱਕ।
ਲਈ ਇੱਕ
ਠੀਕ ਹੈ ਵੀਰ ਜੀ।
ਹਾਂਜੀ, ਇੱਥੇ ਭਲਾ ਧਾਰ ਵੀ ਨਾ ਮਾਰੋ, ਉਸੇ ਟਾਈਮ ਹੀ ਲੈ ਜਾਓ।
ਠੀਕ ਜੀ, ਠੀਕ
ਹਾਂਜੀ
ਮਖੂ ਤੋਂ ਆਏ, ਫੇਰ ਝੋਟੀ ਲਈ ਇੱਕ ਬਹੁਤ ਚੰਗੀ ਤੋਕੜ ਗੱਭਣ ਝੋਟੀ, ਨਾਲ ਦੁੱਧ ਹੀ ਬਾਰਾਂ ਤੇਰਾਂ ਕਿਲੋ।
ਹੈ। ਠੀਕ ਹੈ ਵੀਰ ਜੀ।
ਹਾਂਜੀ, ਤੇ ਟੌਪ ਟੌਪ ਦੀ ਵੀਰ ਜੀ ਝੋਟੀ ਚੰਗੀ ਚੰਗੀ ਸਿਰੇ ਸਿਰੇ ਦੀ ਆਉਂਦੀ ਆ।
ਹਾਂਜੀ ਹਾਂਜੀ ਹਾਂਜੀ
ਬਾਕੀ ਵੀਰ ਜੀ ਸ਼ੁਰੂ ਤੋਂ ਅਸੀਂ ਇੱਕੋ ਗੱਲ ਕਹਿੰਦੇ ਆਉਂਦੇ ਆ ਵੀ ਇਹ ਸਾਹ ਵਾਲੀਆਂ ਚੀਜ਼ਾਂ ਆ, ਇਹ ਆਪੋ ਆਪਣੀ ਗਾੜੀ ਕਿਸਮਤ ਲੜਨੀ ਆ।
ਹਾਂਜੀ ਹਾਂਜੀ ਸਹੀ ਗੱਲ ਜੀ। ਕਿਸਮਤ ਲੜਨੀ ਆ।
ਕਿਸੇ ਵੇਲੇ ਸੱਠ ਹਜ਼ਾਰ ਵਾਲੀ ਮਹੀਂ ਵੀ ਦੋ ਲੱਖ ਵਾਲੀ ਤੋਂ ਵੱਧ ਦੁੱਧ ਦੇ ਜਾਂਦੀ ਆ, ਤੇ ਕਿਸੇ ਵੇਲੇ ਨਾ ਦੇਣ ਲੱਗੇ ਤਾਂ ਨਹੀਂ ਦਿੰਦੀ, ਇਹ ਕਿਸਮਤ ਆ।
ਹਾਂਜੀ ਹਾਂਜੀ
ਤੇ ਸਾਡੀ ਦੁਕਾਨਦਾਰੀ ਆ, ਆਪਣੇ ਵੱਲੋਂ ਅਸੀਂ ਤੇ ਲਿਆਉਂਦੇ ਚੰਗਾ ਜਾਨਵਰ ਕਰਕੇ,
ਬਿਲਕੁਲ ਸਹੀ ਗੱਲ ਆ। ਹਾਂਜੀ ਹਾਂਜੀ ਬਿਲਕੁਲ ਸਹੀ ਗੱਲ ਆ।
ਵੀਰ ਜੀ, ਹੁਣ ਤੱਕ ਇੱਕ ਮੱਝ ਦਾ ਲਾਮਾ ਨਹੀਂ ਆਇਆ ਇਹਨਾਂ ਦਾ।
ਜਿਹੜੀ ਗੱਲ ਆ।
ਠੀਕ ਜੀ,
ਹਾਂਜੀ,
ਤੇ ਬਾਕੀ ਵੀਰ ਜੀ ਸਾਰਾ ਮਾਲ ਦਿਖਾਉਂਦੇ ਆ ਕੱਲੀ ਕੱਲੀ ਮੈਂ।
ਠੀਕ ਜੀ। ਤਾਂ ਵਧੀਆ ਪਸ਼ੂ ਆਹਾਰ ਕਰ ਲਈ ਸੇਵਾ ਕਰਿਆ ਕਰੋ ਮੇਰੇ ਭਰਾ ਵੱਧ ਤੋਂ ਵੱਧ।
ਵੱਡੀ
ਦੱਸੋ ਵੀਰ ਜੀ, ਤਾਜ਼ੀ ਸੂਈ ਜੇ?
ਤਾਈ ਸੂਈ ਵੀਰ ਮਹੀਂ, ਅੱਜ ਸੂਈ ਨੂੰ ਦਿਨ ਹੈਗਾ ਜੇ ਕੋਈ ਸਤਵਾਂ ਅੱਠਵਾਂ, ਮਗਰ ਕਟਾ।
ਠੀਕ ਜੀ, ਠੀਕ ਹੈ। ਬੱਚੇ ਰਹਿਣ ਰਹਿਣ।
ਤੇ ਮੈਂ ਤਾਂ ਕੱਦ ਕਾਠ ਵੇਖ ਵੀ, ਤੀਜਾ ਸੂਆ ਆ ਮਹੀਂ। ਹੁਣ ਤਿਆਰ ਦੁੱਧ ਮੈਂ ਇਹਦੇ ਕੋਲੋਂ ਹੋਊਗਾ ਤੇਰਾਂ ਹੋ ਜੇ ਚੌਦਾਂ ਹੋ ਜੇ, ਇੰਨਾ ਦੁੱਧ ਰੈਡੀ ਹੋਊਗਾ।
ਹਾਂਜੀ, ਤੇ ਮੈਂ ਦਾ ਪਾਲੀ ਜੋੜ ਵੇਖੋ ਵੀ ਜਿਹਨੂੰ ਕਹਿੰਦੇ ਵੀ ਹਾਥੀ ਹਾਥੀ ਆ, ਤੇ ਥਣ ਲੇਵੇ ਦੀ ਰਿਕਾਰਡ ਵਾਲੀ ਮੈਂ ਆ।
ਵੱਡੀ ਮੈਂ ਪੂਰੀ ਪੂਰੀ ਮੈਂ ਵੀਰ ਗਰੰਟੀ ਵਾਲੀ ਤੇ ਜਵਾਬ ਸਮਾ ਦੀ ਇੱਕ ਨੰਬਰ
ਠੀਕ ਜੀ।
ਦੁੱਧ ਵਾਲੀ ਮਹੀਂ ਵੀਰ, ਸਾਰੇ ਬੰਨੇ ਹੋਈ ਤੇ ਵੱਡੀ ਮਹੀਂ।
ਵਜਨ ਪੂਰਾ ਵਜਨ ਚੰਗਾ ਮੈਂ ਦਾ।
ਲੈ ਵੀ ਮੁੱਲ
ਲੈ ਵੀਰ ਜੀ, ਲੈ ਖਿਲਾਰੋ ਮਖਲਾਰੋ ਮਾੜੀ ਖਿਲਾਰੋ। ਵੇਖੋ ਜੀ, ਬੰਬ ਝੋਟੀ ਹੈ, ਕਾਲੀ ਸ਼ਾਹ, ਬਹੁਤ ਸੋਹਣੀ ਮੈਂ ਜੀ।
ਇੱਕ ਨੰਬਰ ਗਰੰਟੀ ਵਾਲੀ ਮਹੀਂ ਆ ਵੀਰ, ਸਾਰੀ ਦੁੱਧ ਵਾਲੀ ਤੇ ਸਾਫ ਸੁਥਰੀ, ਪੂਰੀ ਵੱਡੀ ਮਹੀਂ ਆ,
ਠੀਕ। ਤੇ ਬੱਚਾ ਕੱਟੀਏ ਕੱਟਾ ਜੇ?
ਅੱਗੇ ਦੌਣ ਵਾਲੀ ਮਹੀਂ ਵੀਰ, ਮਗਰ ਕਟਾ ਜੇ।
ਕੱਟਾ ਮੈਂ ਕੱਟੀਏ ਕੱਟਾ। ਤੇ ਪਾਲੀ ਜੋਲ ਵੇਖੋ ਤੇ ਪੂਰਾ ਜਿਹਨੂੰ ਕਹਿੰਦੇ ਸਰੀਰ ਮੈਂ ਦਾ ਪੂਰਾ ਵਧੀਆ ਤੇ ਪਤਲੀ ਚਮੜੀ ਦੀ ਆ।
ਮੈਂ ਨਾ ਵੀ ਵੀਰ ਹਾਥੀ ਆ ਕੇ ਮਹੀਂ ਕਾਦੀ ਆ, ਚਵਾਈ ਚੂਈ ਦੀ ਇੱਕ ਨੰਬਰ।
ਤੇ ਚਵਾਈ ਚਵਾਈ
ਮੈਂ ਤਾਂ ਵੀਰ ਬੰਦਾ ਨਹੀਂ ਜਿਹਦਾ ਆਲੇ ਦੁਆਲੇ ਏਡੀ ਮਹੀਂ ਜ਼ਿਆਦਾ ਹੀ ਅਵਰ ਆ, ਪੂਰੀ ਦੁੱਧ ਵਾਲੀ, ਜਵਾਬ ਸਮਾ ਦੀ ਤੇ ਖਰੀ ਮੈਂ ਪੂਰੀ।
ਹਾਂਜੀ, ਬਿਲਕੁਲ ਸਹੀ ਗੱਲ ਹੈ। ਠੀਕ ਜੀ। ਤੇ ਤੋਕੜ ਵੀ ਲੱਖ ਦੀ ਆ।
ਮੈਂ ਨਾ ਵੀ ਵੀਰ ਸਾਰਾ ਸੂਆ ਚੋ ਗਿਆ ਐਂਡ ਮਹੀਂ ਲੱਖ ਦੀ ਆ, ਤੋਕੜੀ ਏਡੀ ਮਹੀਂ ਆ, ਤੇ ਬਿਲਕੁਲ ਜਾਇਜ਼ ਵੀਰ ਦੇ ਦਾਂਗੇ।
ਸਹੀ ਗੱਲ ਜੀ। ਹਾਂਜੀ
ਮੁੱਲ ਮਹੀਂ ਦਾ ਕਰੀਏ ਇੱਕ ਤੀਹ ਪੈਂਤੀ ਜੋ ਮਰਜੀ, ਹਾਂ ਨਾ ਸਵਾ ਲੱਖ ਦੀ,
ਹਾਂਜੀ ਸਵਾ ਲੱਖ ਦੀ,
ਸਵਾ ਲੱਖ ਦੀ ਹਾਂ ਨਾ।
ਕਰ ਦਾਂਗੇ ਦੋ ਹਜ਼ਾਰ ਵੀਰ ਜੀ ਮਾਂ, ਇੱਕ ਵੀਹ ਦੇ ਦਾਂਗੇ।
ਤੀਹ ਦੀ ਲੈ ਵੀ ਭੁੱਲਿਆ, ਇੱਕ ਵੀਹ ਦੀ।
ਵੀਹ ਦੀ ਐਂਡ ਮਈ ਦੇ ਦਾਂਗੇ, ਵੀਹ ਦੀ ਐਂਡ ਮਈ ਦੇ ਦਾਂਗੇ ਜਿਹੜੀ ਗੱਲ ਆ।
ਠੀਕ ਜੇ। ਤੇ ਥਾਨ ਥੁਣ ਵੇਖ ਲਓ, ਕੁਆਲਿਟੀ ਕੁਆਲਿਟੀ ਪੂਰੀ ਚੈੱਕ।
ਪਰ ਮਈ ਦੇ ਵੀਰ ਉੱਤੇ ਆ ਕੇ ਜੇ ਬੰਦਾ ਪਛਾਣ ਹੋਣ ਦਵੇ ਮਈ ਤੇ ਫਿਰ ਗੱਲ ਕਰੇਗਾ, ਐਡੀ ਮਈ ਆ।
ਹਾਂਜੀ, ਠੀਕ ਹੈ ਵੀਰ ਜੀ। ਵੇਖੋ ਪਲ ਜੁਲ ਬਹੁਤ ਸੋਹਣਾ ਮੈਂ ਦਾ ਲੱਗਾ, ਥਣ ਲੈਵਲ ਕੁਆਲਿਟੀ ਦਾ। ਖੋਲੋ ਜੀ।
ਗਾੜੀ ਵੀਰ ਮਾਲ ਸਾਰਾ ਹੀ ਟੋਪੋ ਟੋਪ ਆ।
ਠੀਕ ਜੀ।
ਝੋਟੀ ਵੀਰ ਦੋ ਲੱਖ ਦੀ ਗਈ ਵੇਖ ਕੇ ਆਪਣੇ ਕੋਈ ਚੰਗੀ ਵੱਡੀ ਝੋਟੀ, ਅਠਾਰਾਂ ਕਿਲੋ ਸਤਾਰਾਂ ਕਿਲੋ ਦੁੱਧ ਕੱਢਦੀ ਸੀ।
ਇਹ ਠੀਕ ਜੀ।
ਹੁਣ ਸੱਤਾਂ ਦੀ ਗੱਭਣ ਆ ਤੇ ਸੱਤ ਕਿਲੋ ਹੀ ਦੁੱਧ ਆ।
ਹਾਂਜੀ, ਸੱਤ ਕਿਲੋ ਦੁੱਧ ਸੱਤਾਂ ਦੀ ਗੱਭਣ ਤੇ ਸਿੰਗ ਵੇਖੋ, ਮੁੰਦਰੀ ਸਿੰਗ ਆ ਤੇ ਝੋਟੀ ਪੂਰੀ ਸ਼ਕੀਨ ਜਿਹਨੂੰ ਕਹਿੰਦੇ ਨਾ, ਉਹ ਜੈਡ ਬਲੈਕ ਝੋਟੀ ਆ।
ਸੱਤਾਂ ਦੀ ਗੱਭਣ, ਸੱਤ ਕਿਲੋ ਦੁੱਧ, ਪਰ
ਤੋਰੋ ਵੀਰ ਜੀ,
ਇੱਕ ਰੰਗ ਕਾਲੀ ਤੇ ਵੱਡੀ ਝੋਟੀ ਵੀ ਸਾਰੀ ਟੌਪ ਆ।
ਪੂਰੀ ਬੰਬ ਝੋਟੀ ਆ। ਤਿਆਰ ਹੋਈ ਫੇਰ ਬਾਜੀ ਉਹ ਮੁੱਲ ਤੇ ਆ ਇਹ।
ਮੈਂ ਨਾ ਵੀ ਵੀਰ ਜਿਹੜਾ ਮਰਜ਼ੀ ਵੀਰ ਭਰਾ ਲੈ ਜੇ, ਚਾਰ ਸੌ ਰੁਪਏ ਚੁੰਘਣ ਵਾਲੀ ਝੋਟੀ। ਇਹ ਨਾ ਕੋਈ ਆਖੇ ਵੀ ਤੋਕੜ ਗੱਭਣ ਮੈਂ ਬੰਦੇ ਨੇ ਕਿਹੜੀ ਗੱਲੋਂ ਵੇਚੀ, ਉਹ ਆਪਣਾ ਖਾਸ ਬੰਦਾ ਸੀ।
ਹਾਂਜੀ ਹਾਂਜੀ,
ਜਿਹੜੀ ਗੱਲ ਆ ਉਹ ਉਹ ਆਂਦਾ ਵੀ ਲੈ ਜਾਓ, ਜਿਹੜੀ ਕਦੀ ਮੈਂ ਲੈ ਲੈਂਦੀ ਆਪਣੀ ਮਨ ਮਰਜ਼ੀ ਦੇ ਬੰਦੇ, ਜਿਹੜੀ ਗੱਲ ਆ ਵੀਰ ਉਹ ਇਹੋ ਜਿਹੀ ਨਹੀਂ ਕੋਈ ਚੱਕਰ ਵੀ ਆਖੇ ਨਾ ਵੀ ਵੀ ਜਿਹਨੇ ਦੋ ਦੀ ਮਹੀਂ ਲਈ ਤੇ ਕਿਹੜੀ ਗੱਲੋਂ ਦੇਤੀ।
ਠੀਕ ਜੀ। ਅੱਛਾ ਅੱਛਾ, ਖਿਲਾਰੋ ਜੀ।
ਕਈ ਬੰਦੇ ਇਹ ਵਿਚਾਰ ਚ ਪੈਂਦੇ ਵੀ ਉਰੇ ਖੋਟੀ ਹੋਊਗੀ, ਉਹੋ ਜਿਹਾ ਨਹੀਂ ਕੋਈ ਚੱਕਰ। ਉਹ ਗੱਲ ਅਸੀਂ ਪਹਿਲਾਂ ਕਵਾਂਗੇ।
ਠੀਕ ਠੀਕ ਜੀ। ਨਹੀਂ, ਜਿਹੜੀ ਚੀਜ਼ ਵਧੀਆ ਦਿਖਣੀ ਆ ਉਸ ਦੂਰੋਂ ਦਿਖਣੀ ਆ। ਦੇਖੋ ਕੋਈ ਜ਼ੂਮ ਕਰਕੇ ਨਹੀਂ, ਮਗਰੋਂ ਝੋਟੀ ਵੇਖੋ ਵਿਖਾਈ ਆ ਪੂਰੀ, ਪਲ ਜੋੜ ਵੇਖੋ ਝੋਟੀ ਦਾ ਤੇ ਕਾਲੀ ਸ਼ਾਹ ਜਾਮਣ ਵਾਂਗੂ ਆ,
ਵੇਖ ਵੀਰ ਜਾਨਵਰ ਕਾਲੀ ਸ਼ਾਹ ਝੋਟੀ ਵੀਰ ਤੋਕੜ ਗੱਭਣ ਉਹ ਹੋਵੇ ਜਿਹੜੀ ਜਿਹੜੀ ਕਿੰਨੇ ਵੀਰ ਨੇ ਲੈਣਾ ਜ਼ਿਆਦਾ ਫਾਇਦਾ ਹੋਵੇ, ਡਬਲ ਹੋਣ ਵਾਲੀ
ਜਿਹੜੇ ਕੁਲਾਂ ਤਾਰਦੇ।
ਜਾਨਵਰ ਹੈ ਇੱਕ ਵੀਰ
ਬਹੁਤ ਸੋਹਣੀ ਨਗੀਨਾ ਨਾਗ ਕਹਿੰਦੇ ਝੋਟੀ ਦਾ ਨਾਗ ਉਹ ਆ।
ਆਦੀ ਤੇਰਾ
ਤੇ ਬੱਚਾ ਨਹੀਂ ਮਰ ਗਿਆ, ਬੱਚਾ ਨਹੀਂ ਹੈ ਮੈਂ ਮਗਰ ਹੈਗਾ।
ਬੱਚਾ ਨਹੀਂ ਵੀਰ ਇਦਾਂ ਹੀ
ਤੇ ਵੱਡੀ ਝੋਟੀ ਰਿਕਾਰਡ ਲੇਵੇ ਵਾਲੀ ਬਣੂਗੀ।
ਚੰਗੀ ਵੀਰ ਸਾਰੀ ਵੇਖ
ਤੇ ਚਵਾਈ ਵੀਰ ਪੋਲੀ ਇਹਦੀ
ਜਵਾਬ ਬੜਾ ਵੀਰ ਜੀ ਲੱਗਾ ਬੋਲਾ।
ਐ ਲੰਮਾ ਕੇ ਵੀਰ ਸੱਤ ਕਿਲੋ ਦੁੱਧ ਸੱਤਾਂ ਦੀ ਗੱਭਣ ਆ।
ਪੂਰੀ ਰਿਕਾਰਡ ਵਾਲੀ। ਦੱਸੋ ਬਾਈ ਜੀ ਕੀ ਮੁੱਲ ਇਹਦਾ ਰੱਖਿਆ ਜੀ?
ਮੁੱਲ ਵੀਰ ਝੋਟੀ ਦਾ ਭਾਵੇਂ ਕਰਾ ਲਈਏ ਇੱਕ ਪੰਜ ਜੋ ਮਰਜੀ, ਇਹ ਹਾਂ ਨਾ ਹੀ ਲੱਖ ਚ ਦੋ ਹਜ਼ਾਰ ਛੋੜ ਹੋ ਜੂਗੀ
ਹਾਂਜੀ, ਠੀਕ।
ਪਚਾਨਵੇਂ ਹੀ ਦੇ ਦਾਂਗੇ।
ਐਂਡ ਪਚਾਨਵੇਂ ਹਜ਼ਾਰ।
ਲਓ ਜੀ, ਪਚਾਨਵੇਂ ਭੋਲਾ ਜੀ ਕਹਿੰਦੇ ਐਂਡ ਦੇ ਦਾਂਗੇ ਤੇ ਵਧੀਆ ਰਿਕਾਰਡ ਵਾਲੀ ਮੈਂ ਆ, ਪੂਰੀ ਠੰਡੀ ਸੀ। ਠੀਕ ਹੈ ਜੀ।
ਆ ਵੀਰ ਨਗੀਨਾ ਨੀਲੀ ਰਾਵੀ ਦਾ ਜਾਨਵਰ ਸਾਡੇ ਕੋਲ ਇੱਕ ਦੋ ਇੱਕ ਦੋ ਹਰ ਵਕਤ ਰਹਿੰਦਾ ਰਹਿੰਦਾ, ਜਿਹੜੀ ਗੱਲ ਆ।
ਲਓ ਜੀ, ਠੀਕ ਠੀਕ ਹੈ ਵੀਰ ਜੀ, ਜ਼ਰੂਰੀ ਚਾਹੀਦਾ। ਲਓ।
ਵੀਰ ਆਪਣਾ ਬਾਰਡਰ ਇਲਾਕੇ 'ਚ ਪੂਰਾ ਯਾਰ ਹੈ ਆਪਣਾ ਵੀਰ, ਮੁਲਾਜ਼ਮ ਆ ਤੇ ਡਿਊਟੀ ਉਹਦੀ ਇੱਥੇ।
ਹਾਂਜੀ ਹਾਂਜੀ, ਠੀਕ ਜੀ।
ਤੇ ਚੰਗੀ ਝੋਟੀ ਆ ਵੀਰ, ਦੁੱਧ ਕੱਢਦੀ ਰਹੀ ਆ ਸੋਲਾਂ ਸਤਾਰਾਂ ਕਿਲੋ ਸੱਜਰ।
ਵੇਖੋ ਜੀ। ਹਾਂਜੀ,
ਹੁਣ ਚਵਾਂ ਦੀ ਗੱਭਣ ਆ,
ਠੀਕ। ਚਵਾਂ ਦੀ ਮ- ਇਹ ਗੱਭਣ ਆ।
ਚਵਾਂ ਮਹੀਨਿਆਂ ਦੀ ਗੱਭਣ ਆ, ਬਾਰਾਂ ਕਿਲੋ ਦੁੱਧ ਆ,
ਲਓ ਜੀ, ਵੇਖੋ ਡਬਲ ਡਬਲ ਫਿਰ ਬੱਚਾ ਹੈਗਾ ਮਗਰ।
ਮਗਰ ਕਟਾ ਜੇ।
ਲਓ ਜੀ, ਅੱਜ ਤੇ ਜਿਹਨੂੰ ਕਹਿੰਦੇ ਆ ਵੀ ਸਕੀਮਾਂ ਸਕੀਮਾਂ ਤੇ ਕਮੇਟੀਆਂ ਆਈਆਂ, ਬੱਚਾ ਵੀ ਆ, ਗੱਭਣ ਵੀ ਆ ਤੇ ਦੁੱਧ ਕਿੰਨਾ ਗਿਆ ਜੇ?
ਪਰ ਮੈਂ ਦਾ ਵੀਰ ਸਾਰਾ ਹੀ ਰੁੱਖ ਢੰਗ, ਬਾਰਾਂ ਕਿਲੋ ਦੁੱਧ।
ਲਓ ਜੀ, ਅੱਜ ਫਿਰ
ਮੈਂ ਤਾਂ ਵੀਰ ਸਾਰਾ ਹੀ
ਮੈਂ ਲੈਣਾ ਹੀ ਵੀਰ ਜੀ ਤੋਹਫਾ ਵਾ।
ਕਮੇਟੀ ਤੋਂ ਇਹਦੇ ਪੰਜ ਲੱਖ ਦੀ ਕਮੇਟੀ ਆ।
ਇਹ ਤੋਹਫਾ ਵੀਰ ਵੇਖ, ਸਾਰੀ
ਕਮੇਟੀ ਆ ਗਈ
ਖਿਲਾਰੋ ਜੀ।
ਮੈਂ ਪਾਕਿਸਤਾਨ ਵਾਲਾ ਲਵਾ ਵੇਖ ਲੇਵਾ ਹਰ ਇੱਕ ਚੀਜ਼।
ਇਹਦੇ ਪੰਜ ਲੱਖ ਵਾਲੀ ਕਮੇਟੀ ਹੈਗੀ ਆ, ਗੱਭਣ ਵੀ ਆ, ਚੌਵਾਂ ਮਹੀਨਿਆਂ ਦੀ ਬਾਰਾਂ ਕਿਲੋ ਦੁੱਧ ਆ, ਇਹ ਇੱਕ ਮਗਰ ਮਾਲੀ ਆ।
ਤੇ ਮਗਰ ਕੱਟਾ ਵਾ।
ਭੋਲਾ ਜੀ, ਇਹ ਜ- ਮੈਂ ਦਾ ਕੋਈ ਜਾਨਵਰ ਪਲ ਜੇ, ਕੱਟੀ ਹੋਵੇ ਕਟਾ ਹੋਵੇ, ਗੁਜ਼ਾਰਾ ਬਣ ਜੂਗੀ।
ਮੈਂ ਨਾ ਵੀਰ ਜੇ ਬੰਦੇ ਨੇ ਹੁਣ ਤੇ ਮਾਰ ਕੱਟਾ ਜੇ ਅਗਲੇ ਸੂਬੇ ਮਹੀਂ ਕੱਟੀ ਦੇ ਜੇ ਨਾ,
ਮੈਂ ਨਾ ਨਜ਼ਾਰੇ ਬੰਦ ਹੋ ਗਏ।
ਹਾਂਜੀ,
ਵੀ ਉਹ ਵੀਰਾਂ ਦਾ ਵੀ ਜਿਹੜਾ ਵੀ ਕੋਈ ਲੈ ਜੂ ਦੁੱਧ ਦੇ ਧੋਣੇ ਧੋਣ ਵਾਲੀ ਮਹੀਂ।
ਦੇਖੋ ਜੀ ਕਿੱਡੀ ਕਰਮਾਂ ਵਾਲੀ ਆ ਵੀ ਸਾਰੀਆਂ ਗੁਣ ਮੈਂ ਦੇ ਵਿੱਚ ਆ।
ਤੇ ਠੰਡੀ ਧੀਰੀ ਜੀ।
ਠੰਡੀ ਇੰਨੀ
ਸਹੀ ਗੱਲ। ਲਓ ਜੀ,
ਆ ਗਈ ਜੀ।
ਇਹ ਬੰਨਿਓ ਕੋਈ ਭਾਵੇਂ ਦਿਹਾੜੀ ਦੀ ਚਾਰ ਵਾਰਾਂ ਚੋਲਾ, ਇੰਨੀ ਠੰਡੀ, ਬਾਰਾਂ ਕਿਲੋ ਚਵਾਵਾਂ
ਠੀਕ ਠੀਕ ਜੀ। ਆਹਾ,
ਗਾਈ ਆ ਗਏ,
ਦੁੱਧ
ਠੀਕ ਜੀ।
ਜਦੋਂ ਮਰਜ਼ੀ ਥੱਲੇ ਬਹਿ ਜਾਓ।
ਠੰਡੀ ਸੀਲ ਪੂਰੀ।
ਪੂਰੀ। ਤੇ ਫਿਰ ਨੀਲੀ ਰਾਵੀ ਦੇ ਵਿੱਚ ਸਾਰੇ ਗੁਣ ਪੂਰੇ, ਇੱਕ ਪਰਸੈਂਟ ਵੀ ਇਹ ਨਹੀਂ ਵੀ ਇਹ ਬਾਹਰ ਹੋਊਗੀ।
ਹਾਂਜੀ ਹਾਂਜੀ, ਠੀਕ ਜੀ। ਸਾਰੇ ਗੁਣ ਆ ਤੇ ਲੇਵੇ ਕੁਆਲਿਟੀ ਵਾਲੋ ਪੱਖੋਂ ਸਾਰੀ ਐਂਡ ਜਿਹਨੂੰ ਕਹਿੰਦੇ ਆ ਕੁਆਲਿਟੀ ਵਾਲੀ ਮੈਂ। ਜਿੱਦਾਂ ਚਵਾਰੀ ਗੱਭਣ ਆ, ਦੁੱਧ ਭਾਵੇਂ ਦਸ ਕਿਲੋ ਵਿੱਚ ਭਰੀ ਜਾਵੇ, ਬਹੁਤ ਵਧੀਆ ਗੱਲ ਆ।
ਹੁਣ ਵੀਰ ਭਾਵੇਂ ਜੋ ਮਰਜ਼ੀ ਕਰੀਏ, ਇਹ ਹਾਂ ਤੇ ਨਾ ਨੱਬੇ ਚੋਂ ਦੋ ਛੱਡਾਂਗੇ ਅਠਾਸੀ ਹਜ਼ਾਰ ਦੀ ਐਂਡ।
ਠੀਕ ਹੈ ਬਾਈ ਜੀ,
ਕਰਦਾ ਵੀਰ ਜੀ ਹਜ਼ਾਰ ਮਾਨ।
ਚਲੋ ਠੀਕ ਜੀ।
ਪਰ ਮਹੀਂ ਹੈ ਜਿਹਨੂੰ ਕਹਿੰਦੇ ਅਸਲ ਚੀਜ਼
ਵੇਖੋ ਜੀ, ਬਹੁਤ ਸੋਹਣਾ ਮੁੱਲ ਆ ਕਿ ਵੀ ਗੁਣਾਂ ਦੀ ਗੁਥਲੀ ਆ ਜਿਹਨੂੰ ਕਹਿੰਦੇ। ਤੇ ਬੱਚਾ ਕਿੱਥੇ ਆ?
ਐਂਡ ਝੋਟੀ ਆ ਵੀਰ।
ਕਟਾ ਵੀਰ ਜੀ ਉਹ।
ਆਓ ਕਟਾ।
ਲਓ ਜੀ, ਆ ਜੇ ਵੇਖੋ ਜੀ, ਮਾਲੀ ਬਹੁਤ ਸੋਹਣਾ ਆ ਤੇ ਸਿੰਗ ਅਜੇ ਸਿੰਗ ਨਹੀਂ ਨਿਕਲੇ, ਵੇਖ ਲਓ।
ਇਹਦਾ ਨਾਮ ਰੱਖਿਆ ਮਿੰਟੂ।
ਇਹ ਮਿੰਟੋ ਬਦਮਾਸ਼ ਵੀਰ ਜੀ, ਛੇ ਮਹੀਨੇ ਦੀ ਵੀਰਾਂ ਦਾ ਮਹੀਂ ਸੂਈ, ਦੋ ਹੀ ਮਹੀਨੇ ਫਲ ਜਾਂਦੀ ਆ, ਚਵਾਂ ਦੀ ਗੱਭਣ ਹੋ ਗਈ, ਚਵਾਂ ਦੀ ਗੱਭਣ ਹੋ ਗਈ ਆ।
ਹਾਂਜੀ, ਤੇ ਸਿੰਗ ਪੂਰੇ ਕੁੰਡੇ ਖੜੂਗਾ। ਠੀਕ, ਖਰਾਬ ਨਹੀਂ ਕਰਦੀ। ਖੋਲੋ ਜੀ ਅੱਗੇ।
ਗਾੜੀ ਵੀਰ ਝੋਟੀ ਆ ਗਈ ਆ, ਹਜੇ ਸੂਈ ਹੈ ਝੋਟੀ, ਤਾਜ਼ੀ ਸੂਈ ਆਜ ਕਟਾ ਦੋਵਾਂ ਦਿਨਾਂ ਦੀ ਸੂਈ ਆ, ਦੋਵਾਂ ਦਿਨਾਂ ਦੀ।
ਹਜਾ ਸੋਈ ਆ। ਬੱਚਾ ਕਿੱਥੇ ਆ ਜੇ? ਕਟਾ। ਠੀਕ, ਨਾੜੂ ਦਾ ਨਾੜੂ ਦਾ ਬੱਚਾ ਜੀ।
ਗੱਭਰੂ ਠੰਡੇ ਥਾਂ ਤੇ ਬੈਠਾ।
ਲੈ ਆਓ, ਲੈ ਆਓ। ਚਲੋ ਜੀ, ਖੜੋ ਜੀ ਮੈਡਮ।
ਆਹ ਝੋਟੀ ਆ ਵੀਰ ਜਾਤ ਵਾਲੀ, ਜਾਤ ਵਾਲੀ ਝੋਟੀ ਆ।
ਜਾਤ ਵਾਲੀ।
ਇਹ ਮਹੀਂ ਦੇ ਕੋਲ ਲੇਵੇ ਤੇ ਨਾ ਜਾਵੇ, ਇਹ ਚਵਾ ਇਹਨੂੰ ਐਉਂ ਲੱਗਾ ਐ ਡਾਂਗਾਂ ਵਾਂਗਾ ਵਧੀਆ।
ਸਹੀ ਗੱਲ ਹੈ। ਹਾਂਜੀ, ਇਹਦੇ ਇਹ ਮੈਂ ਤੇ ਨਾੜੀ ਦੁੱਧ ਆ। ਕਈ ਮੱਝਾਂ ਹੁੰਦੀਆਂ ਲੇਵੇ ਵਾਲੀਆਂ, ਕਈ ਹੁੰਦੇ ਨਾੜੀ ਦੁੱਧ ਹੁੰਦਾ।
ਜਿੰਨੀ ਮਹੀਂ ਦੀ ਗਾੜ ਓਨੀ ਪਛਾੜ ਬਰਾਬਰ, ਗਾੜ ਪਛਾੜ ਝੋਟੀ ਦੀ ਬਰਾਬਰ ਹੋਊ ਤੇ ਜੱਤ ਵੇਖ ਝੋਟੀ ਦੇ ਕਿੰਨੀ ਹੈ,
ਹਾਂ, ਠੀਕ ਜੀ। ਜਾਤ ਵਾਲੀ ਝੋਟੀ ਤੇ ਨਾੜੀ ਦੁੱਧ ਵਾਲੀ ਮੈਂ ਆ, ਇਹ ਨਾੜੀ ਦੁੱਧ ਆ।
ਪੂਰੀ ਵਧੀਆ ਤੇ ਖਾਨਦਾਨੀ ਝੋਟੀ ਆ ਤੇ ਸਾਫ ਸੁਥਰੀ।
ਬਿਲਕੁਲ ਸਹੀ ਗੱਲ ਹੈ। ਠੀਕ ਵੀਰੇ,
ਜਿਹੜਾ ਚਵਾਵਾਂ ਦਸ ਕਿਲੋ ਜਿਹੜਾ ਠੰਡਾ ਕਰਕੇ ਮੇਨ ਵਾਲਾ ਬੋਲਾ ਝੋਟੀ ਕੋ ਦਸ ਕਿਲੋ ਆ, ਕੋਈ ਬਣਾ ਕੇ ਲੈ ਜੇ ਬੋਲਾ ਬਣੂਗਾ।
ਦਸ ਕਿਲੋ। ਠੀਕ ਜੀ, ਕੋਈ ਬਣਾ ਕੇ ਤੇ ਖਾ ਵੀ ਸਕਦਾ ਬਣਾ ਕੇ, ਹਨਾ ਭੋਲਾ ਜੀ?
ਇਹ ਨਹੀਂ ਵੀ ਇੱਕ ਇਹ ਨਾ ਕੋਈ ਕਹੇ ਵੀ ਕਹਿਣ ਵਾਲਾ ਬੋਲਾ ਹੋਊਗਾ।
ਆ ਬਣਾ ਕੇ ਖਾ ਦਾਂਗੇ। ਦੇਖੋ ਜੀ, ਜੱਤ ਵਾਲੀ ਝੋਟੀ, ਨਸਲ ਦਾ ਇਹ ਤੋਂ ਪਤਾ ਲੱਗਦਾ ਮੂੰਹ ਤੋਂ, ਮਾਂਦਰੇ ਤੋਂ, ਕੰਨ ਤੋਂ ਵੀ ਇਹ ਝੋਟੀ ਦੁੱਧ ਵਾਲੀ ਰਿਕਾਰਡ ਵਾਲੀ ਆ।
ਵਧੀਆ ਝੋਟੀ ਸਾਫ ਸੁਥਰੀ, ਫਿਰ
ਨਾਲੇ ਇਹ ਖੜੇ ਕੁੰਡੇ ਦੇ ਸਿੰਗ ਵਾਲੀ ਮੈਂ ਦੁੱਧ ਕੱਢਦੀ ਕੱਢਦੀ ਆ,
ਦੁੱਧ ਕੱਢਦੀ ਕੱਢਦੀ
ਇਹ ਦੁੱਧ ਦਊਗੀ, ਨਿਸ਼ਾਨੀ ਹੁੰਦੀ ਇਹਦੀ।
ਰਾਜੀ ਝੋਟੀ ਪੂਰੀ ਤੇ ਫਿਰ ਚਾਰੂ ਬੜੀ
ਠੀਕ ਜੀ। ਤੇ ਕੱਟਾ ਹੈ ਮਗਰ ਇਹਦੇ?
ਮਗਰ ਕਟਾ
ਕੱਟਾ ਆ ਗਿਆ, ਮਾਲੀ ਆ ਗਿਆ। ਤੇ
ਮਾਲ ਸਾਰਾ ਵੀਰ ਅੱਜ ਟੌਪ ਆ, ਵੈੜ ਬੜੀ ਬੜੀ ਵੱਡੀ ਵੱਜੀ ਆ, ਬਾਹਰੋਂ ਵੀ ਵਿਖਾਉਣੀ।
ਟੋਪ ਕਲਾਸ ਦੱਸੋ ਬਾਈ ਜੀ ਕੀ ਮੁੱਲ ਦਾ?
ਮੁੱਲ ਵੀਰ ਝੋਟੀ ਦਾ ਜੋ ਮਰਜ਼ੀ ਕਰੀਏ, ਝੋਟੀ ਸਮੇਂ ਦੇ ਹਿਸਾਬ ਨਾਲ ਇੱਕ ਪੰਦਰਾਂ ਦੀ, ਦਸ ਦੀ ਆ, ਹਾਂ ਨਾ ਐਂਡ ਇੱਕ ਪੰਜ ਦੀ, ਇੱਕ ਪੰਜ ਦੀ।
ਹਾਂ ਹਾਂਜੀ, ਇੱਕ ਪੰਜ ਦੀ।
ਲੱਖ ਦੀ ਦੇ ਦਾਂਗੇ ਬਈ।
ਲਓ ਜੀ,
ਪਰ ਜਿਹੜਾ ਵੀ ਵੀਰ ਭਰਾ ਝੋਟੀ ਲੈ ਗਿਆ ਇਹ ਦੱਸੂਗਾ ਵੀ ਠੀਕ ਹੈ ਮੈਂ ਜਾਨਵਰ ਖੜਿਆ ਤੇ ਝੋਟੀ ਹੈਗੀ ਆ, ਐਦਾਂ ਦੀ ਝੋਟੀ ਆ।
ਹਾਂ
ਉਹ ਵੀਰ ਜੀ ਤਿੰਨ ਮਈਆਂ ਨਾਲ ਹੋਰ ਖੜੂਗਾ ਜਿਹੜਾ ਝੋਟੀ ਲੈ
ਨਸਲੀ ਆ, ਬਰੀਡ ਦੇ ਬੀਡਰ ਬਰੀਡਰ।
ਜਿਆਦਾ ਜਿਆਦਾ ਵੀਰ ਭਰਾ ਮਹੀਂ ਉਹ ਲਵੇ ਜਿੰਨੇ ਕਿਸੇ ਫੌਜੀ ਨੇ ਜਾਂ ਕਿੰਨੇ ਜਿਹਦੀ ਮਾਤਾ ਨੇ ਮਹੀਂ ਚੋਣੀ, ਇੰਨੀ ਪੋਲੀ।
ਠੀਕ ਠੀਕ, ਓਕੇ ਵੀਰ ਜੀ।
ਗਾਲੀ ਵੀਰ ਮਹੀਂ ਆ ਗਈ ਆ।
ਹਾਂਜੀ,
ਇਹ ਮਹੀਂ ਨਾ ਪੂਰੀ ਮਹੀਂ ਚੰਗੀ ਜਿਹਨੂੰ ਕਹਿੰਦੇ ਵੀਰ ਨੇ ਸਾਂਭੀ।
ਵੇਖੋ ਜੀ ਧਨੌਲਾ, ਇੱਕ ਤਾਂ ਧਨੌਲਾ ਮੰਡੀ ਨਾ, ਇਹ ਧਨੌਲਾ ਮੱਝ ਆ।
ਪੀਣੇ ਸੂਏ ਵੀਰ ਮਹੀਂ ਲੈਨੇ ਹਾਂ, ਐਡੀ ਮਹੀਂ ਚੰਗੀ।
ਵੇਖੋ ਜੀ ਧਨੌਲਾ ਮੱਝ ਆ ਗਈ ਆ,
ਦੇਣ ਅਜੇ ਵੀਰ ਪੰਜ ਚਾਰ ਲੈ ਜਾਓ, ਚਿੱਟੀਆਂ ਅੱਖਾਂ ਦੀ ਮਹੀਂ ਆ, ਦੁੱਧ ਵਾਲੀ।
ਚਿੱਟੀ ਅੱਖ ਦੀ। ਤੇ ਦੁੱਧ ਪਾਉ ਜੀ ਪੂਰਾ ਕੈਂਡ, ਲੇਵਾ ਲੂਵਾ ਪੁੱਟੂਗੀ ਜੇ ਪੂਰਾ ਹਨਾ,
ਮੈਂ ਨਾ ਵੀ ਅਜੇ ਅੱਠ ਦਿਨ ਵੀਰ ਖਾਣੇ, ਮਹੀਂ ਨੇ ਚੰਗਾ ਥੱਬਾ ਬੰਨਣਾ ਥੱਲੇ।
ਕੰਬਲੀ ਹੋਏ ਨਾ ਬਣ ਬਣ ਕੇ ਨੇ।
ਲੈ ਵੀਰ
ਲੈ ਆਓ ਵੀਰ ਜੀ, ਲੈ ਆਓ। ਵੇਖੋ ਜੀ ਟਾਪੀ ਲਾਊਗੀ, ਬਹੁਤ ਕੁਆਲਿਟੀ ਤੇ ਪਤਲੀ ਚਮੜੀ ਵਾਲੀ ਮੈਂ ਆ।
ਪਤਲੀ ਪਤਲੀ ਜੰਮੀ ਐ ਰੂ ਵਾਲੀ
ਇਹ ਭੋਲਾ ਠੰਡੀ ਸੀ ਪੂਰੀ, ਚਮੜੀ ਪਤਲੀ ਹੈ ਨਾ,
ਠੰਡੀ ਸੀਲ ਤੇ ਵੀਰ ਬੜੀ ਤੇ
ਚਮੜੀ ਵੇਖੋ
ਚਮੜੀ ਪੂਰੀ ਕਾਜ ਕਰ ਗਈ ਹੈ। ਲੈ ਆਓ ਜੀ, ਲੈ ਆਓ, ਲੈ ਆਓ।
ਮੈਂ ਨਾ ਵੀਰ ਮਹੀਂ ਦੀ ਅੱਖ ਵੇਖ,
ਵੇਖੋ ਜੀ ਚਿੱਟੀ ਅੱਖ ਦੀ ਮੈਂ,
ਚਿੱਟੀ ਅੱਖ ਦੀ ਮੈਂ ਵੀਰ ਜੀ ਹੁੰਦੀ ਦੁੱਧ ਵਾਲੀ।
ਸਹੀ ਗੱਲ ਹੈ।
ਜਿੰਨੀਆਂ ਮਈਆਂ ਵੇਖੀਆਂ
ਨਸਲੀ ਦੀ ਬਰੀਡ ਦਾ ਕੰਮ ਪਾ, ਨਸਲ ਦਾ ਪਾ ਲਾ ਜਾਂਦਾ, ਜਿਹੜਾ ਦੁੱਧ ਕੱਢਣਾ। ਗੱਲ ਨਾਲੇ ਸੇਵਾ ਦੀ ਸੇਵਾ ਕਰੋ, ਦਾਣਾ ਪਾਣੀ ਚੰਗਾ ਮਿਲੇ, ਦੁੱਧ ਕੱਢੀ ਜਾਂਦੀਆਂ ਕਰਮਾਂ ਵਾਲੀਆਂ।
ਜਿਹੜਾ ਵੀਰ ਵੀਰ ਭਰਾ ਸੇਵਾ ਕਰੂ ਚੋਣਾ ਤੇ ਉਹਨੇ, ਜਿਹੜੀ ਗੱਲ ਹੈ ਦੁੱਧ ਸੇਵਾ ਦਾ।
ਚੋਣਾ ਉਹਨੇ ਆ ਜਿਹਨੇ ਬਾਂਹ ਸਰਾਂਦੇ ਰੱਖ ਸੌ ਜਾਣਾ ਥੋੜਾ।
ਨਾ ਨਾ ਅਸੀਂ ਵੀਰ ਇਹ ਗੱਲ ਕਹਿੰਦੇ ਜਿੰਨੇ ਜਿਹਨੇ ਤੇ ਗੋਡੇ ਤੇ ਘੜੀ ਬੰਨ ਕੇ ਟਾਈਮ ਵੇਖ ਕੇ ਮਹੀਂ ਪੱਠਿਆਂ ਤੇ ਬੰਨਣੀ ਨਾ, ਉਹਨੇ ਨੀ ਕੁਛ ਚੋਣਾ।
ਹਾਂ ਸਹੀ ਗੱਲ ਹੈ, ਕਈ ਟਾਈਮੋ ਟਾਈਮ ਕਰਦੇ ਵੀ ਤਿੰਨ ਵੱਜ ਕੇ ਮੈਂ ਪੱਠੇ ਪਾਉਣਾ।
ਜਿੰਨੇ ਟਾਈਮ ਵੇਖ ਕੇ ਮਹੀਂ ਜੋ ਜਿੰਨੇ ਤੂੰ ਤਾਂ ਬੰਨ ਛੱਡਣੀ ਭਾਵੇਂ ਫਾਹ ਲੱਲੇ, ਉਹਨੇ ਨੀ ਕੁਛ ਚੋਣਾ।
ਹਾਂ
ਚੋਣਾ ਉਹਨੇ ਜਿਹੜਾ ਸੇਵਾ ਕਰੂ। ਹਾਂ ਨਾ ਹੀ ਮਹੀਂ ਮੁੱਲ ਭਾਵੇਂ ਪਚਾਨਵੇਂ ਨੱਬੇ ਜੋ ਮਰਜੀ, ਐਂਡ ਛਿਆਸੀ ਹਜ਼ਾਰ ਦੀ, ਛਿਆਸੀ ਹਜ਼ਾਰ ਦੀ ਐਂਡ
ਸਹੀ ਗੱਲ। ਹੂੰ ਛਿਆਸੀ ਹਜ਼ਾਰ ਦੀ। ਲਓ ਜੀ ਅੱਜ ਵੱਡੀ ਮੈਂ ਚਾਰ ਪੰਜ ਦਿਨ ਖੜਦੀ ਤੇ ਛਿਆਸੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ।
ਐਂਡ ਐਂਡ
ਬਹੁਤ ਰੇਟ ਵਧੀਆ, ਨੋਰਮਲ ਰੇਟ ਕੀਤਾ ਜਿਹਨੂੰ ਕਹਿੰਦੇ ਆ ਵਧੀਆ ਰੇਟ। ਠੀਕ, ਛਿਆਸੀ ਹਜ਼ਾਰ ਦੀ। ਹਾਂ ਤੇ ਚਿੱਟੀ ਅੱਖ ਦੀ ਮੈਂ ਆ ਤੇ ਵਧੀਆ ਰਿਕਾਰਡ ਦੁੱਧ ਵਾਲੀ, ਠੰਡੀ ਸੀਲ ਆ।
ਵੈੜਾ ਵੈੜਾ ਵੀ ਜੀ ਵਿਖਾ ਦੀ ਆਜੋ।
ਇਹ ਫੋਨ ਤੋਂ ਮਾਰੇ ਕਰਦੀ, ਫੋਨ ਤੋਂ ਕਰਦੀ ਮੈਂ ਕੋਈ ਗੱਲ ਨਹੀਂ ਜੀ ਮਾਰਦੀ
ਹੱਥ ਤੇ ਫੇਰ ਦੋ ਮਾੜਾ, ਫੋਨ ਤੋਂ ਕਰਦੀ ਵੇਖ ਲਓ, ਫੋਨ ਤੋਂ ਕਰਦੀ ਆ, ਕੋਈ ਮਾਰਦੀ ਮੁਰਦੀ ਨਹੀਂ ਆ, ਠੰਡੀ ਸੀਲ ਆ, ਫੋਨ
ਠੰਡੀ ਵੀਰ ਫਿਰ ਮਹੀਂ
ਉਹਦਾ ਮੜਾ
ਤੋਂ ਝੱਕਦੀ।
ਚੰਗੀ ਬਾਨੀ ਹੈ, ਪਤਲੀ ਚਮੜੀ ਦੀ ਮਹੀਂ ਦੁੱਧ ਵਾਲੀ। ਦਸ ਹਜ਼ਾਰ ਜਿਹੜਾ ਬੰਦਾ ਅੱਠ ਦਿਨ ਮਹੀਂ ਸਾਂਭੂ, ਦਸ ਹਜ਼ਾਰ ਨਫਾ ਵੀ ਲੈ ਜਾਊਗਾ।
ਠੀਕ ਹੈ, ਛਿਆ ਬਹੁਤ ਵਧੀਆ। ਇਹ ਵਪਾਰੀ ਭਰਾ ਵੀ ਖੜ ਖੜ ਕੇ ਵੇਚ ਸਕਦਾ ਛਿਆਸੀ ਹਜ਼ਾਰ ਦੀ ਹੈਂਡ ਦੇ।
ਵੇਚ ਸਕਦਾ
ਠੀਕ ਹੈ, ਚਲੋ ਬੈੜਾਂ ਵਿਖਾਓ ਜੀ। ਵੇਖੋ ਜੀ ਚੀਕੂ ਵੀਰ, ਲਓ ਜੀ ਅੱਜ।
ਵੀਰ ਵਛੀਆਂ ਦੋ ਘੱਲ ਦਿੱਤੀਆਂ, ਚੰਗੀਆਂ ਵਛੀਆਂ ਸੀ ਸਾਰੀਆਂ, ਚੰਗੀ ਵਛੀ ਵੱਡੀ ਆ।
ਹਾਂਜੀ, ਤੇ ਬੱਚਾ ਕੀ ਮਗਰ?
ਵਸ਼ਾ ਜੀ।
ਅੱਛਾ ਆ ਗਿਆ।
ਤੁਹਾਨੂੰ ਦੱਸਿਆ ਵੀ ਗਾਂ ਉਹ ਲਿਆਉਣੀ ਹੈ ਜਿਹੜੀ ਸੌ ਜਾਂ ਸੌ ਪਰਸੈਂਟ ਹੋਵੇ।
ਅਬੋ ਵੇਖੋ ਜੀ ਗਾਂ ਧੁੱਪ ਲੱਗੀ ਹੈ, ਕੋਈ ਗਰਮੀ ਸ਼ਰਮੀ ਵਾਲੀ ਗਾਂ ਨਹੀਂ ਆ, ਠੰਡੀ ਗਾਲੀ ਪਈ ਆ ਕਰਮਾਂ ਵਾਲੀ, ਠੰਡੀ ਸਿਰ ਗਾਂ ਆ, ਬਹੁਤ ਵਧੀਆ ਕੁਆਲਿਟੀ ਵਾਲੀ।
ਦੁੱਧ ਵੀਰ ਵਧੀਆ ਵਛੀ ਪੈਂਤੀ ਕਿਲੋ ਚੱਲੂਗੀ।
ਠੀਕ ਆ
ਹੁਣ ਮੌਕੇ ਦਾ ਅਠਾਰਾਂ ਹੋ ਜੇ ਵੀਹ ਹੋ ਜੇ, ਜਿਹੜਾ ਠੰਡਾ ਕਰਕੇ ਬੋਲਾ ਆ।
ਵੀ ਅਜੇ ਅਠਾਰਾਂ ਕਿਲੋ ਆਟਾ ਬੋਲੇ ਚੱਲਣ ਦੀ ਆ ਤੇ ਲੇਵਾ ਲੈ ਕੇ ਕਲਮਾ ਤੁਰਿਆ ਨਹੀਂ ਜਾਂਦਿਆ।
ਅੱਜ ਤੀਜਾ ਦਿਨ ਆ ਸੂਈ ਨੂੰ ਵੈੜ ਨੂੰ, ਪਰ ਵੀ ਵਜਨ ਵੈੜ ਦਾ ਵੇਖ ਕੇ, ਥਣ ਭਾਂਡਾ ਵੇਖ ਕੇ ਫੇਰ ਵੱਛੀ ਕੋ ਖੜੇ ਵੀਰ ਭਰਾ, ਦੁੱਧ ਦੇ ਡੱਕੇ ਡਾਉਣ ਵਾਲੀ।
ਬਹੁਤ ਸੋਹਣੀ ਵੇਖੋ ਜੀ। ਠੀਕ ਜੀ। ਲੈ ਆਓ ਭੋਲਾ ਜੀ। ਉਹ ਥੋੜੀ ਪੱਕੇ ਥਾਂ ਤੇ ਬੰਨ ਛੱਡ ਕੇ ਨਾ ਹੋਈ ਹੈ, ਪੱਕੇ ਥਾਂ ਥੋੜਾ ਹੋਇਆ।
ਉਹ ਪੱਕੇ ਥਾਂ ਰਹਿੰਦਾ ਮੈਂ ਤੁਹਾਨੂੰ ਵੱਢ
ਬਾਕੀ ਸੋਹਣੀ ਤੇ ਠੰਡੀ ਤੇ ਸੀਲ, ਤੇ ਜਿਹਨੂੰ ਕਹਿੰਦੇ ਆ
ਗਾਂ ਬੜੀ, ਬਾਕੀ ਥਣ ਵੇਖੋ ਕੀ ਲੱਗਾ।
ਮੈਂ ਨਾ ਵੀ ਵੀਰ ਨਾੜ ਵੇਖ ਗਾਂ, ਚੈਂਪੀਅਨ ਗਾਂ ਕੇ ਪੂਰੀ ਆਲੇ ਦੁਆਲੇ ਐ।
ਬੰਬ ਬੰਬ ਗਾਂ। ਵੇਖੋ ਜੀ ਲੇਵਾ, ਕਮਲੀ ਕਮਲੀ ਥਣ ਬਾਈ ਪੂਰੀ ਐ, ਚਵਾਈ ਚੁਈ ਪੋਲੀ ਰੂ
ਮੈਂ ਨਾ ਵੀ ਡੱਕੇ ਡਾਉਣ ਵਾਲੀ ਆ ਕੇ ਵੈੜ ਵੀਰ, ਜੇ ਇਹ ਇਹ ਥਾਂ ਦੀ ਗਾਂ ਗਲਤ ਹੋ ਜੇ ਤੇ ਫੇਰ ਗਾਂ ਕਾਹਦੀ ਏ।
ਹੈ। ਬਿਲਕੁਲ ਸਹੀ ਗੱਲ ਹੈ। ਧਿਆਨ ਨਾਲ ਵੇਖੋ ਜੀ, ਲੇਵਾ ਪੰਡ ਪਾਈ ਫਿਰਦੀ ਆ ਤੇ ਥਣ ਥੁਣ ਬਹੁਤ ਸੋਹਣਾ ਲੱਗਾ, ਨਾੜਾਂ ਹੀ ਨਾੜਾਂ।
ਸਾਰੀ ਸਾਰੀ ਚੈਂਪੀਅਨ ਹੈ ਵੇਖ ਵੀਰ ਗਾਂ ਆਲੇ ਦੁਆਲੇ,
ਵੇਖੋ ਜੀ।
ਠੰਡੀ ਬੜੀ ਵੀਰ ਜੀ।
ਠੰਡੀ ਸੀਲ ਤੇ ਸਾਫ ਤੇ ਸੁਥਰੀ।
ਠੀਕ ਹੈ ਵੀਰ ਜੀ, ਦੱਸੋ ਬਾਈ ਜੀ।
ਮੁੱਲ ਵੀਰ ਜੋ ਮਰਜ਼ੀ ਵੈੜ ਦਾ ਕਰੀਏ, ਭਾਵੇਂ ਪਚਾਨਵੇਂ ਨੱਬੇ ਜਾਂ ਦੋ ਛੱਡਾਂਗੇ, ਅਠਾਸੀ ਹਜ਼ਾਰ ਦੀ
ਹਾਂਜੀ। ਹੂੰ,
ਮੈਂ ਸਾਰੇ ਕਰ ਦਾਂਗੇ ਵੀਰ ਜੀ ਹਜ਼ਾਰ ਮਾਣ,
ਐਂਡ ਪਚਾਸੀ ਦੀ ਵਛੀ
ਚਲੋ ਠੀਕ ਹੈ, ਓਕੇ ਵੀਰ ਜੀ,
ਪਚਾਸੀ ਦੇ ਦਾਂਗੇ।
ਜਿਹੜੀ ਦੇਣੀ ਆ।
ਓਕੇ ਬਾਈ, ਓਕੇ।
ਪਰ ਵੀਰ ਭਰਾ ਵਜਨ ਵੇਖ ਕੇ ਵੈੜ ਦਾ, ਥਣ ਕੁਆਲਿਟੀ ਵੇਖ ਕੇ
ਬਣੀ ਵੇਖੋ, ਥੱਬਾ ਹੀ
ਹਾਂ,
ਫੇਰ ਵੱਛੀ ਨੂੰ ਹੱਥ ਪਾਵੇ।
ਲਾਇਆ ਉਹਦੇ।
ਠੀਕ ਹੈ,
ਵੈੜ ਆ ਕਿ ਜਿਹਨੂੰ ਕਹਿੰਦੇ
ਠੀਕ ਹੈ, ਓਕੇ ਵੀਰ ਜੀ, ਖੋਲੋ ਜੀ ਇਹਨੂੰ।
ਆ ਵੀਰ ਪਿਓਰ, ਜਿਹਨੇ ਗਰਮੀਆਂ ਦੇ ਵਿੱਚ ਘਿਓ ਖਾਣਾ ਨਾ ਗਾਈ ਦਾ, ਆਹ ਗਾਈ ਲਵੇ ਵੇਖ ਠੰਡੀ।
ਹਾਂਜੀ, ਠੀਕ ਹੈ ਜੀ, ਲੈ ਜਾਓ ਤੋਰੋ।
ਦਿਨ ਲੈ ਜੂ ਵੀਰ ਅੱਠ,
ਠੀਕ ਜੀ,
ਦਿਨ ਅੱਠ ਲੈ ਜੂਗੀ, ਪਰ ਵਜਨ ਵੇਖ ਲਓ ਵੈੜ ਦਾ, ਪੂਰੀ ਚੰਗੀ ਤੇ ਵੱਡੀ ਵੈੜ ਆ।
ਠੀਕ ਜੀ।
ਬੋਲੂ
ਠੰਡੀ ਸੀ ਭਾਈ ਜੀ ਇਹ ਪੂਰੀ।
ਠੰਡੀ ਠੰਡੀ ਵੀਰ ਜੀ, ਕੋਈ ਗੱਲ ਹੀ ਨਹੀਂ।
ਵੇਖੋ ਜੀ, ਵੇਖੋ ਵੇਖੋ ਤੇ
ਇਹ ਗਾਈਆਂ ਵੀਰ ਜੀ ਗਰਮ, ਜਿੱਦਾਂ ਮਰਜ਼ੀ ਆ ਫਰਿੱਜ ਆ।
ਠੰਡੀ ਇੰਨੀ ਵੀ ਵੀਰ ਹੱਦੋਂ ਵੱਧ ਕੇ, ਥੋੜੀ ਜਿਹੀ ਨਹੀਂ ਠੰਡੀ, ਪੂਰੀ ਠੰਡੀ ਆ,
ਦਿਨ ਤੋਂ ਦਿਨ ਲੈ ਜਾਓਗੇ, ਬਣੂਗੀ ਪੂਰੀ। ਲੈ ਆਓ, ਲੈ ਆਓ।
ਕਰਦੀ ਮੜਿਆ ਕੋਈ ਗੱਲ ਨਹੀਂ।
ਪੂਰੀ ਠੰਡੀ ਵੀਰ, ਭਾਵੇਂ ਥੱਲੇ ਬੈਠਾ ਰਹਿ ਗਾਈ ਦੇ ਕੇ।
ਠੀਕ ਹੈ,
ਅੱਗੋਂ ਦੀ ਬਹਿ, ਪਿੱਛੋਂ ਦੀ ਬਹਿ, ਵਜਨ ਪੂਰਾ ਤੇ ਵੱਡੀ ਵੈੜ।
ਠੀਕ ਹੈ, ਓਕੇ ਜੀ।
ਦਿਨ ਲੈ ਜੂ ਪੰਜ ਚਾਰ, ਪਰ ਚੰਗੀ ਵੈੜ ਬਣੂਗੀ,
ਹਾਂਜੀ, ਠੀਕ ਹੈ,
ਵਜਨ ਵਾਲੀ ਵੱਛੀ ਆ ਵੀਰ।
ਠੀਕ ਹੈ,
ਮੁੱਲ ਵੀਰ ਵੈੜ ਦਾ ਜੋ ਮਰਜ਼ੀ ਕਰੀਏ, ਹਾਂ ਤੇ ਨਾ ਪਝੱਤਰ ਹਜ਼ਾਰ ਦੀ ਵੱਛੀ ਦੇਣੀ ਹੈ।
ਠੀਕ ਹੈ।
ਜਿਹੜਾ ਵੀਰ ਭਰਾ ਸਾਈ ਪਾ ਦੇ, ਸੂ ਕੇ ਵੀ ਵੱਛੀ ਘਲਾ ਦਾਂਗੇ, ਵੀਹ ਕਿਲੋ ਤੋਂ ਬਾਹਰ ਚੱਲਣ ਵਾਲੀ ਵੱਡੀ, ਵਜਨ ਵਟਾ ਵੇਖ ਕੇ ਫੇਰ ਲਵੇ।
ਹਾਂਜੀ, ਓਕੇ ਬਾਈ ਜੀ, ਠੀਕ ਠੀਕ ਜੀ।
ਗਾੜੀ ਵੀਰ ਜੀ ਵੈੜ ਆ ਗਈ ਸੂਈ, ਸ਼ਾਹੀ ਵਾਲ ਵੈੜ ਆ, ਡੱਕੇ ਲਾਉਣ ਵਾਲੀਆਂ ਗਾਈਆਂ ਗਰਮੀਆਂ ਦੇ ਵਿੱਚ, ਧੁੰਨ ਵਾਲੀ ਪਿਓਰ ਗਾਂ ਵੀਰ ਆ, ਧੁੰਨ ਵਾਲੀ ਅਸਲ ਚੀਜ਼, ਠੰਡੀ ਧੀਰੀ।
ਹਾਂਜੀ, ਠੀਕ ਹੈ ਜੀ,
ਠੰਡੀ ਧੀਰੀ ਵੀਰ ਜੀ ਸ਼ਾਹੀਵਾਲ।
ਦੁੱਧ ਵੀਰ ਜੀ ਵਧੀਆ ਜਿਹੜਾ ਹੋਊ ਚੌਦਾਂ ਕਿਲੋ, ਤੇਰਾਂ ਦੀ ਗਰੰਟੀ ਹੋਊ।
ਠੀਕ ਜੀ,
ਇਹ ਮੱਝ ਹੀ ਆ ਗਈ।
ਠੰਡੀ ਸੀਲ ਹੱਥ ਉੱਤੇ ਫੇਰਦੇ ਵੀਰ, ਐ ਠੰਡੀ ਪੂਰੀ, ਭਾਵੇਂ ਗਾੜੀਆਂ ਦੀ ਬਵੇ ਭਾਵੇਂ ਮਗਰੋਂ ਦੀ ਬਵੇ।
ਬੜੀ ਠੰਡੀ ਬੜੀ। ਡੰਗਰ ਅਸੀਂ ਵੀਰ ਜੀ ਲੈਨੇ ਠੰਡਾ, ਗਰਮ ਡੰਗਰ ਨਹੀਂ ਲਾਈਦਾ।
ਸ਼ਾਹੀ ਵਾਲ ਗਾਂ ਵੀਰ, ਸ਼ਾਹੀ ਵਾਲ ਗਾਂ ਉਹ ਜਿਹੜੀ ਇਦਾਂ ਬਹਿਣ ਦਵੇ, ਠੰਡੀ ਸੀ।
ਠੀਕ, ਓਕੇ, ਲੈ ਆਓ।
ਕੋਈ ਮਾਰਦੀ ਨਹੀਂ, ਕੁਛ ਨਹੀਂ ਆ, ਨਿਗਾਹ ਜਾਣਾ ਬੜੀ ਹੋਵੇ।
ਮੁੱਲ ਵੀਰ ਜੋ ਮਰਜ਼ੀ ਕਰੀਏ, ਬਿਲਕੁਲ ਜਾਇਜ਼ ਲੈਣ ਦੇਣ, ਜਿੰਨੇ ਦੀ ਵੈੜ ਦੇ ਦੇਣੀ ਆ।
ਹਾਂਜੀ।
ਮੁੱਲ ਪਚਵੰਜਾ, ਪੰਜਾਹ ਹਜ਼ਾਰ ਦੀ ਵੈੜ ਦੇ ਦਾਂਗੇ।
ਯਾਦ ਹੀ ਦੱਸੋ ਜੀ।
ਕਰ ਦਾਂਗੇ ਵੀਰ ਜੀ, ਦੋ ਹਜ਼ਾਰ ਮਾਣ ਕਰ ਦਾਂਗੇ।
ਅੜਤਾਲੀ ਹਜ਼ਾਰ ਦੀ ਵੈੜ ਦੇ ਦਾਂਗੇ ਬਿਲਕੁਲ ਜਾਇਜ਼ ਜਿੰਨੇ ਦੀ ਦੇ ਦੇਣੀ, ਪਰ ਠੰਡੀ ਸੀਲ ਤੇ ਯਾਦ ਕਾਦ ਵਾਲੀ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਓਕੇ ਜੀ। ਠੀਕ ਜੀ।
ਬਾਕੀ ਇਹੋ ਜਾਨਵਰ ਆ ਵੀਰ ਜੀ ਅੱਜ ਆਪਣੇ ਕੋਲ, ਤੇ ਸਾਰੇ ਵੀਰ ਭਰਾ ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ।
ਹਾਂਜੀ। ਠੀਕ
ਪੂਰੇ ਜਾਨਵਰ ਸਾਫ ਸੁਥਰੇ ਚੋਟੀ ਦੇ ਆ।
ਠੀਕ ਜੀ। ਚਲੋ ਜੀ, ਬੋਲੋ ਐਡਰੈਸ ਜੀ।
ਫੋਨ ਨੰਬਰ ਹੈਗਾ ਵੀਰ ਜੀ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ Mana ਤੇ ਪਿੰਡ ਭੋਮਾ।
ਹਾਂਜੀ। ਪਿੰਡ ਭੋਮਾ।
ਹਾਂਜੀ।
ਤੇ ਵਧੀਆ ਆਪਾਂ ਲਾਈਕ ਕਮੈਂਟ ਸ਼ੇਅਰ ਜੀ।
ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ।
ਹਾਂ, ਠੀਕ ਹੈ, ਸਤਿ ਸ਼੍ਰੀ ਅਕਾਲ।